2-3 ਘੰਟੇ ਹੋ ਗਏ ਸਾਨੂੰ ਇੱਥੇ ਉਡੀਕਦੇ ਨੂੰ, ਬਿੱਲੇ ਕੰਗਡੋਰ ਵਾਲਿਆਂ ਨੂੰ, ਕਿੱਥੇ ਆ ਉਹ?
ਬਸ ਬਸ ਭਾਈ, ਅੱਗੇ ਇੱਥੇ ਉਹ ਅੱਗੇ ਸਾਹਮਣੇ ਹੀ ਆ ਗੱਡੀ ਅੱਗੇ ਆ।
ਨਹੀਂ ਇੱਥੇ ਆ, ਮੈਂ ਕਿਹਾ ਇੰਨਾ ਟਾਈਮ ਹੋ ਗਿਆ ਸਾਨੂੰ ਉਡੀਕਦੇ ਨੂੰ।
ਨਾ ਨਾ ਭਾਈ, ਅੱਗੇ ਜਿਹੜੀ ਮਰਜ਼ੀ ਭਾਈ, ਜਿਹੜੀ ਮਰਜ਼ੀ ਕੁਆਲਿਟੀ ਚੈੱਕ ਕਰ ਲਓ ਤੁਸੀਂ, ਅੱਗੇ ਸਾਹਮਣੇ ਬਿੱਲੇ ਭਾਈ ਅੱਗੇ ਹੁਣੇ ਦੱਸ ਦੂੰਗਾ ਤੁਹਾਨੂੰ ਕਿਹਦਾ।
ਅਸੀਂ ਕੁਆਲਿਟੀ ਚੈੱਕ ਕਰਨ ਆਏ ਦਰਵਾਜ਼ੇ ਦੀ, ਸਾਨੂੰ ਪਤਾ ਹੀ ਨਹੀਂ ਲੱਗਦਾ ਉਰੇ ਕੁਛ। ਆਹੀ ਗੱਡੀ ਆ?
ਹਾਂ ਜੀ।
ਅੱਛਾ, ਆਹ ਗੱਡੀ ਆ ਰਹੀ ਸਾਹਮਣੇ, ਦੇਖਦੇ ਆ ਵੀ ਬਿੱਲਾ ਹੁਣ ਕੰਗਡੋਰ ਵਾਲੇ ਆ ਰਹੇ ਨੇ। ਇਹਨਾਂ ਹਵਾ ਬਾਈ ਗੱਡੀ 'ਚ ਬੈਠੇ ਹੋ, ਅਸੀਂ 3 ਘੰਟੇ ਹੋ ਗਏ ਤੁਹਾਨੂੰ ਫੋਨ ਕਰਦਿਆਂ ਨੂੰ। ਅਸੀਂ 3 ਘੰਟੇ ਹੋ ਗਏ ਬਾਈ ਉਰੇ।
ਕੋਈ ਗੱਲ ਨਹੀਂ ਬਾਈ, ਟਾਈਮ ਲੱਗ ਜਾਂਦਾ।
ਟਾਈਮ ਕਾਹਦੇ ਲੱਗ ਜਾਂਦਾ ਬਾਈ? 3 ਘੰਟੇ ਹੋ ਗਏ, ਤੁਸੀਂ ਕਸਟਮਰ ਨਾਲ ਕੀ ਕਰਦੇ ਹੋਗੇ ਤੁਸੀਂ?
ਨਾ ਨਾ, ਕਸਟਮਰ ਮੁੰਡੇ ਹੈਗੇ ਅਟੈਂਡ ਕਰਨ ਵਾਲੇ, ਤੁਸੀਂ ਦੱਸੋ ਸੇਬ ਆ
ਐਨਕਾਂ ਉਣਕਾਂ ਲਾਈਆਂ, ਟੌਰ ਕੱਢੀ, ਅਸੀਂ 3 ਘੰਟੇ ਗਰਮੀ 'ਚ ਬੈਠੇ, ਲਾਈਟ ਭੱਜੀ ਵੀ ਯਾਰ।
ਬਾਈ। ਮੈਂ ਇਹਨੂੰ ਜਿਹੜੀ ਤੁਹਾਨੂੰ ਮੈਂ ਅੱਜ ਕਰਕੇ ਦੱਸਣ ਲੱਗਿਆ ਨਾ ਚੀਜ਼, ਇਹ ਤੁਹਾਨੂੰ ਪਤਾ ਲੱਗ ਜਾਣਾ ਵੀ ਵਾਕਿਆ ਯਾਰ ਇਸ ਚੀਜ਼ 'ਚ ਦਮ ਹੈ ਜਾਂ ਨਹੀਂ ਹੈ।
ਜੇ ਬਾਈ ਪ੍ਰੂਫ ਨਾ ਹੋਈ ਫੇਰ?
ਫੇਰ ਮੈਂ ਬੰਦੇ ਕਰ ਦੂੰਗਾ, ਸ਼ੋਰੂਮ ਹੀ ਬੰਦ ਕਰ ਦੂੰਗਾ। ਹੋਰ ਦੱਸ ਬਾਈ।
ਪੱਕੀ ਗੱਲ ਹੈ?
ਬਿਲਕੁਲ ਬਈ, ਹੁਣ ਸਾਡੇ ਕੋਲ ਦੂਰੋਂ ਦੂਰੋਂ ਲੋਕ ਆਉਂਦੇ ਆ, ਜੇ ਉਹਨਾਂ ਨੂੰ ਪਤਾ ਹੀ ਨਾ ਲੱਗੇ ਵੀ ਚੀਜ਼ 'ਚ ਦਮ ਕੀ ਹੈ, ਫੇਰ ਫਾਇਦਾ ਕੀ ਹੈ ਕੰਮ।
ਕੱਢ ਲੈ, ਹੁਣ ਕਿਆ ਕਰੂੰਗੇ ਫਿਰ?
2 ਮਿੰਟ ਖੜ ਜਾਓ, ਦੱਸਣ ਦੱਸਦੇ ਆ ਬਾਈ। ਪਾਓ ਮੂਹਰੇ ਲੰਮੇ ਗੱਡੀ ਦੇ।
ਨਾ ਅੱਗੇ ਲੰਬੇ ਪਾਉਂ ਗੱਡੀ ਦੇ, ਟੁੱਟ ਜਾਊਂਗੇ ਬਾਈ, ਇਹਦਾ ਕਾਹਨੂੰ ਨੁਕਸਾਨ ਕਰਾਉਣਾ ਤੁਸੀਂ ਆਪਣਾ?
ਬਿਲਕੁਲ ਜੀ, ਬਿਲਕੁਲ ਬਿਲਕੁਲ। ਉਹ ਇਹ ਟੁੱਟ ਗਏ ਤੇ ਜੋ ਕਹਿੰਦੇ ਆ ਕਰਕੇ ਦਿਖਾਉਂਦੇ ਆ। ਕਿੰਨੇ ਕੁਆਂਟਲ ਦੀ ਗੱਡੀ ਆ, ਟੰਨਾਂ 'ਚ ਗੱਡੀ ਆ।
ਮਤਲਬ
ਦੇਖ ਦੁਬਾਰਾ ਫੇਰ ਦੇਖ ਬਾਈ, ਬੈਕ ਸਾਈਡ ਵੀ ਕਰ, ਇੱਕ ਵਾਰੀ ਨਹੀਂ ਹੈ ਵੀ ਛੋਟੇ
ਇੱਕ ਵਾਰ ਪਿੱਛੇ ਵੀ ਦਿਖਾ ਦਿਓ ਬਾਈ, ਪਿੱਛੇ ਵੀ ਦਿਖਾ ਦਿਓ, ਮੈਂ ਕਰਕੇ ਦਿਖਾਉਂਗੇ,
ਪਿੱਛੇ ਵੀ। ਔਰ ਲੈ ਬਾਈ, ਜਿੰਨੇ ਮਰਜ਼ੀ ਵਾਰੀ ਕੋਈ ਮੈਂ ਗੱਡੀ 'ਚ ਸਾਡੀ 'ਚ ਜਾਂ ਕਿਸੇ ਚੀਜ਼ 'ਚ ਕੋਈ ਦਿੱਕਤ ਪਰੇਸ਼ਾਨੀ ਹੈ, ਕੋਈ ਹੋਰ ਵੀ ਆ ਕੇ ਚੈੱਕ ਕਰ ਲਿਓ, ਕੋਈ ਫਰਕ ਵਾਲੀ ਗੱਲ ਨਹੀਂ ਹੈ ਬਾਈ।
ਪੂਰੀ ਕੁਆਲਿਟੀ ਚੈੱਕ ਕਰਾਉਂਗੇ।
ਬਾਈ ਹੋਰ ਦੇਖ, ਖੜ ਜਾ ਜਾ, ਆਹ ਦੇਖ, ਜਿੰਨਾ ਅਗਲੇ ਦਾ ਟਾਈਮ ਦਿਲ ਕਰਦਾ, ਜਿੰਨਾ ਕਿਸੇ ਦਾ ਮਨ ਕਰਦਾ, ਉਨੀ ਵਾਰੀ ਕੱਢ ਦਿਆਂਗੇ।
ਕਿੰਨੀ ਵਾਰ ਕੱਢੂਗੇ ਬਾਈ ਹੁਣ?
ਹੁਣ ਇਸ ਤੋਂ
ਵਾਸਤੇ ਔਰ ਗਰੰਟੀ ਨਾਲ ਮਾਲ ਦਿੰਦੇ ਵਧੀਆ।
ਠੀਕ ਹੈ ਜੀ। ਤੇ ਅੱਜ ਫੇਰ ਪਹੁੰਚੇ ਤੁਸੀਂ ਇਸੇ ਦੁਬਾਰਾ?
ਅੱਜ ਇਸੇ ਕਰਕੇ ਤਦੇ ਪਹੁੰਚੇ ਅਸੀਂ। ਬਾਈ ਖੁੱਲਾ ਚੈਲੰਜ ਦਿੰਦਾ ਆ,
ਠੀਕ ਠੀਕ ਹੈ ਜੀ। ਹਾਂ, ਧਮਾਕਾ ਕਰਦੇ ਪੂਰਾ।
ਦੇਖੋ ਇਹਦੇ ਸਾਹਮਣੇ ਹੈ,
ਧਮਾਕਾ ਕਰਦਾ, ਇਹ ਧਮਾਕਾ ਦੇਖਦੇ ਸੀ।
ਹੁਣ ਤੁਹਾਡੇ ਸਾਹਮਣੇ ਹੈ, ਕੋਈ ਫੇਕ ਚੀਜ਼ ਤਾਂ ਨਹੀਂ ਹੈ। ਜਿਹੜੀ ਚੀਜ਼ ਕੀਤੀ ਇਹਨਾਂ ਦੇ ਸਾਹਮਣੇ ਹੈ, ਕੋਈ ਇਹੋ ਜਿਹਾ ਨਹੀਂ ਹੈ।
ਹੂੰ
ਤੇ ਜਿਹਨੇ ਵੀ ਧਮਾਕਾ, ਇਹ ਦੇਖੋ ਜੀ, ਲਗਜ਼ਰੀ ਸੋਫਾ ਜਿਹੜਾ 1.5 1.5 2-2 ਲੱਖ ਦਾ ਸੋਫਾ ਸੀਗਾ, ਇਹ ਮਾਤਰ ਆਪਾਂ ਜੀ ਨਾ ਕੋਠੀ ਦਾ ਕੰਮ ਕਰਾਉਣਾ 75,000 ਚ, 70-75,000 ਚ ਸੋਫਾ ਦਵਾਂਗੇ।
ਹੂੰ ਬਰੀਕੀ ਕੰਮ। 2-3 ਘੰਟੇ ਹੋ ਗਏ ਸਾਨੂੰ ਇੱਥੇ ਉਡੀਕਦੇ ਨੂੰ, ਬਿੱਲੇ ਕੰਗਡੋਰ ਵਾਲਿਆਂ ਨੂੰ, ਕਿੱਥੇ ਆ ਉਹ?
ਬਸ ਬਸ ਭਾਈ, ਅੱਗੇ ਇੱਥੇ ਉਹ ਅੱਗੇ ਸਾਹਮਣੇ ਹੀ ਆ ਗੱਡੀ ਅੱਗੇ ਆ।
ਨਹੀਂ ਇੱਥੇ ਆ, ਮੈਂ ਕਿਹਾ ਇੰਨਾ ਟਾਈਮ ਹੋ ਗਿਆ ਸਾਨੂੰ ਉਡੀਕਦੇ ਨੂੰ।
ਨਾ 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 ਭਾਈ, ਅੱਗੇ ਜਿਹੜੀ ਮਰਜ਼ੀ ਭਾਈ, ਜਿਹੜੀ ਮਰਜ਼ੀ ਕੁਆਲਿਟੀ ਚੈੱਕ ਕਰ ਲਓ ਤੁਸੀਂ, ਅੱਗੇ ਸਾਹਮਣੇ ਬਿੱਲੇ ਭਾਈ ਅੱਗੇ ਹੁਣੇ ਦੱਸ ਦੂੰਗਾ ਤੁਹਾਨੂੰ ਕਿਹਦਾ।
ਅਸੀਂ ਕੁਆਲਿਟੀ ਚੈੱਕ ਕਰਨ ਆਏ ਦਰਵਾਜ਼ੇ ਦੀ, ਸਾਨੂੰ ਪਤਾ ਹੀ ਨਹੀਂ ਲੱਗਦਾ ਉਰੇ ਕੁਛ। ਆਹੀ ਗੱਡੀ ਆ?
ਹਾਂ ਜੀ।
ਅੱਛਾ, ਆਹ ਗੱਡੀ ਆ ਰਹੀ ਸਾਹਮਣੇ, ਦੇਖਦੇ ਆ ਵੀ ਬਿੱਲਾ ਹੁਣ ਕੰਗਡੋਰ ਵਾਲੇ ਆ ਰਹੇ ਨੇ। ਇਹਨਾਂ ਹਵਾ ਦੇ ਵਿੱਚ ਗੱਲਾਂ ਕਰਦੇ ਨੇ ਵੀ ਵਧੀਆ ਕੁਆਲਿਟੀ ਰੱਖੀ ਹੈ, ਪੂਰਾ ਰੌਲਾ ਪਾਇਆ ਹੋਇਆ ਪੰਜਾਬ ਦੇ ਵਿੱਚ। ਅੱਜ ਹੋਊਗਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ। ਦੇਖਦੇ ਆ, ਗੱਲਬਾਤ ਕਰਦੇ ਆ। ਕਿਆ ਹਾਲ ਹੈ ਬਾਈ? ਬਾਈ ਗੱਡੀ 'ਚ ਬੈਠੇ ਹੋ, ਅਸੀਂ 3 ਘੰਟੇ ਹੋ ਗਏ ਤੁਹਾਨੂੰ ਫੋਨ ਕਰਦਿਆਂ ਨੂੰ। ਅਸੀਂ 3 ਘੰਟੇ ਹੋ ਗਏ ਬਾਈ ਉਰੇ।
ਕੋਈ ਗੱਲ ਨਹੀਂ ਬਾਈ, ਟਾਈਮ ਲੱਗ ਜਾਂਦਾ।
ਟਾਈਮ ਕਾਹਦੇ ਲੱਗ ਜਾਂਦਾ ਬਾਈ? 3 ਘੰਟੇ ਹੋ ਗਏ, ਤੁਸੀਂ ਕਸਟਮਰ ਨਾਲ ਕੀ ਕਰਦੇ ਹੋਗੇ ਤੁਸੀਂ?
ਨਾ ਨਾ, ਕਸਟਮਰ ਮੁੰਡੇ ਹੈਗੇ ਅਟੈਂਡ ਕਰਨ ਵਾਲੇ, ਤੁਸੀਂ ਦੱਸੋ ਸੇਬ ਆ
ਐਨਕਾਂ ਉਣਕਾਂ ਲਾਈਆਂ, ਟੌਰ ਕੱਢੀ, ਅਸੀਂ 3 ਘੰਟੇ ਗਰਮੀ 'ਚ ਬੈਠੇ, ਲਾਈਟ ਭੱਜੀ ਵੀ ਯਾਰ।
ਬਾਈ। ਮਿਹਨਤ ਕੀਤੀ ਆ, ਕਮਾਏ ਆ, ਤਾਂ ਟੋਰ ਕੱਢੀ ਆ। ਤੁਸੀਂ ਦੱਸੋ ਪ੍ਰੋਬਲਮ ਕੀ ਆ, ਤੁਸੀਂ ਪਹਿਲਾਂ ਆਪਣੀ ਪ੍ਰੋਬਲਮ ਦੱਸੋ,
ਪ੍ਰੋਬਲਮ ਇਹ ਆ ਬਾਈ, ਤੁਸੀਂ ਕਹਿੰਦੇ ਕੁਆਲਿਟੀ ਦਿੰਦੇ ਹੋ ਦਰਵਾਜ਼ਿਆਂ ਦੇ ਵਿੱਚ, ਮਟੀਰੀਅਲ ਦੇ ਵਿੱਚ, ਕੁਆਲਿਟੀ ਚੈੱਕ ਕਰਨ ਆਏ ਅਸੀਂ।
ਕੁਆਲਿਟੀ ਚੈੱਕ ਕਰਾ ਦਾਂਗੇ। ਸਾਡੀ ਜਿਹੜੀ ਚੀਜ਼ ਦਾ ਵੀਰ ਆਪਾਂ ਦਾਵਾ ਕਰਦੇ ਆ, ਉਹ ਬਿਲਕੁਲ 100% ਸੱਚ ਕਰਦੇ ਆ, ਕੋਈ ਫੇਕ ਨਹੀਂ ਹੈ।
ਸੱਚ ਕਰੂੰਗੇ ਕਿਵੇਂ?
ਤੁਹਾਨੂੰ ਦੱਸ ਦਿੰਦੇ ਆ, ਦੱਸ ਦਿੰਦੇ ਆ।
ਪ੍ਰੂਫ ਪ੍ਰੂਫ ਦਿਖਾਓ ਬਾਈ।
ਆ ਮੁੰਡਿਓ, ਚੱਕੋ ਬਾਈ, ਚੱਕ ਰਿਹਾ ਦਰਵਾਜ਼ੇ ਆ।
ਨਹੀਂ, ਪ੍ਰੂਫ ਦਿਖਾਓ ਬਾਈ, ਪ੍ਰੂਫ ਕਿੱਦਾਂ ਕਰੋਗੇ?
ਦੱਸ ਦੇ, 1 ਮਿੰਟ ਖੜ ਜਾ ਫਿਰ, 2 ਮਿੰਟ ਖੜੋ।
ਠੀਕ ਹੈ, ਆਦੇ ਕਹਿੰਦੇ।
ਤੁਹਾਨੂੰ ਮੈਂ ਹੁਣ ਇੱਕ ਇਹੋ ਜਿਹਾ ਪ੍ਰੂਫ ਦੱਸਾਂਗਾ ਵੀ ਜਿੱਥੇ ਮਰਜ਼ੀ ਕੋਈ ਬੰਦਾ ਪਰਖ ਲੇ ਇਸ ਚੀਜ਼ ਦੀ ਕੁਆਲਿਟੀ ਨੂੰ, ਜਿਹੜੇ ਦਰਵਾਜ਼ੇ ਨੂੰ, ਜਿਹੜੀ ਤੁਹਾਨੂੰ ਮੈਂ ਅੱਜ ਕਰਕੇ ਦੱਸਣ ਲੱਗਿਆ ਨਾ ਚੀਜ਼, ਇਹ ਤੁਹਾਨੂੰ ਪਤਾ ਲੱਗ ਜਾਣਾ ਵੀ ਵਾਕਿਆ ਯਾਰ ਇਸ ਚੀਜ਼ 'ਚ ਦਮ ਹੈ ਜਾਂ ਨਹੀਂ ਹੈ।
ਜੇ ਬਾਈ ਪ੍ਰੂਫ ਨਾ ਹੋਈ ਫੇਰ?
ਫੇਰ ਮੈਂ ਬੰਦੇ ਕਰ ਦੂੰਗਾ, ਸ਼ੋਰੂਮ ਹੀ ਬੰਦ ਕਰ ਦੂੰਗਾ। ਹੋਰ ਦੱਸ ਬਾਈ।
ਪੱਕੀ ਗੱਲ ਹੈ?
ਬਿਲਕੁਲ ਬਈ, ਹੁਣ ਸਾਡੇ ਕੋਲ ਦੂਰੋਂ ਦੂਰੋਂ ਲੋਕ ਆਉਂਦੇ ਆ, ਜੇ ਉਹਨਾਂ ਨੂੰ ਪਤਾ ਹੀ ਨਾ ਲੱਗੇ ਵੀ ਚੀਜ਼ 'ਚ ਦਮ ਕੀ ਹੈ, ਫਿਰ ਫਾਇਦਾ ਕੀ ਹੈ ਕੰਮ।
ਕੱਢ ਲੈ, ਹੁਣ ਕਿਆ ਕਰੂੰਗੇ ਫਿਰ?
2 ਮਿੰਟ ਖੜ ਜਾਓ, ਦੱਸਣ ਦੱਸਦੇ ਆ ਬਾਈ। ਪਾਓ ਮੂਹਰੇ ਲੰਮੇ ਗੱਡੀ ਦੇ।
ਨਾ ਅੱਗੇ ਲੰਬੇ ਪਾਉਂਗੇ ਗੱਡੀ ਦੇ?
ਬਿਲਕੁਲ ਜੀ, ਬਿਲਕੁਲ ਬਿਲਕੁਲ।
ਟੁੱਟ ਜਾਊਗੇ ਬਾਈ, ਇਹਦਾ ਕਾਹਨੂੰ ਨੁਕਸਾਨ ਕਰਾਉਣਾ ਤੁਸੀਂ ਆਪਣਾ?
ਉਹ ਕੋਈ ਗੱਲ ਨਹੀਂ, ਟੁੱਟ ਗਏ ਤਾਂ ਮੇਰੇ ਆ ਬਾਈ, ਕੋਈ ਯਕੀਨ।
ਨਾ ਬਾਈ, ਰਹਿਣ ਦੋ, ਕਾਹਨੂੰ ਨੁਕਸਾਨ ਕਰਾਉਣ ਲੱਗੇ ਦਰਵਾਜ਼ਿਆਂ ਦਾ।
ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ। ਕਰ ਬਾਈ, ਕਰ ਕਰ ਰੱਖ।
ਆ ਦੇਖੋ, ਬਿੱਲਾ ਬਾਈ ਕਹਿੰਦਾ ਵੀ ਹੁਣ ਦਰਵਾਜ਼ੇ ਕਹਿੰਦਾ ਗੱਡੀ ਦੇ ਅੱਗੇ ਪਾਤੇ, ਲੰਬੇ ਪਾਤੇ, ਹੁਣ ਕਹਿੰਦੇ ਗੱਡੀ ਉੱਪਰੋਂ ਕੱਢਣਗੇ। ਵੇ ਭਲਾ ਇੱਕ ਸਿੱਟ ਦਾ ਦਰਵਾਜ਼ਾ ਹੁਣ ਦੂਆ ਲੰਬਾ ਪਾਤਾ, ਦੋਹਾਂ ਉੱਪਰ ਕੱਢੂਗੇ ਬਾਈ?
ਹਾਂ ਬਿਲਕੁਲ ਬਿਲਕੁਲ।
ਦੇਖਦੇ ਆ ਹੁਣ ਲਾਈਵ ਪ੍ਰੂਫ ਕਰਨ ਲੱਗੇ ਆ। ਬਾਈ ਕਹਿੰਦੇ ਵੀ ਦਰਵਾਜ਼ੇ ਦੀ ਕੁਆਲਿਟੀ ਚੈੱਕ ਕਰਨ ਲੱਗੇ ਨੇ ਵੀ ਟੁੱਟਦੇ ਆ ਕਿ ਨਹੀਂ ਟੁੱਟਦੇ। ਆ ਦੇਖੋ, ਸਕੋਰਪੀਓ ਨਵੀਂ ਗੱਡੀ ਆ ਬਾਈ ਦੀ ਤੇ ਕਹਿੰਦੇ ਦਰਵਾਜ਼ੇ ਦੇ ਉੱਪਰ ਤੇ ਚੜਾ ਦੀ। ਬਾਈ, ਇਹਨਾਂ ਦਾ ਕੁਝ ਵੀ ਨਹੀਂ ਹੋਇਆ ਦਰਵਾਜ਼ਿਆਂ ਨੂੰ ਤਾਂ?
ਦੇਖੀ ਚੱਲ ਬਾਈ, ਅਜੇ ਤੱਕ ਆਪਾਂ ਜੋ ਕਹਿੰਦੇ ਆ ਕਰਕੇ ਦਿਖਾਉਂਦੇ ਆ। ਕਿੰਨੇ ਕੁਆਂਟਲ ਦੀ ਗੱਡੀ ਆ, ਟੰਨਾਂ 'ਚ ਗੱਡੀ ਆ।
ਮਤਲਬ
ਦੇਖ ਦੁਬਾਰਾ ਫੇਰ ਦੇਖ ਬਾਈ, ਬੈਕ ਸਾਈਡ ਵੀ ਕਰ, ਇੱਕ ਵਾਰੀ ਨਹੀਂ ਹੈ ਵੀ ਛੋਛੇ
ਇੱਕ ਵਾਰ ਪਿੱਛੇ ਵੀ ਦਿਖਾ ਦਿਓ ਬਾਈ, ਪਿੱਛੇ ਵੀ ਦਿਖਾ ਦਿਓ, ਇਹ ਕਰਕੇ ਦਿਖਾਉਂਗੇ?
ਪਿੱਛੇ ਵੀ। ਹੋਰ ਲੈ ਬਾਈ, ਜਿੰਨੇ ਮਰਜ਼ੀ ਵਾਰੀ ਕੋਈ ਮੈਂ ਗੱਡੀ 'ਚ ਸਾਡੀ 'ਚ ਜਾਂ ਕਿਸੇ ਚੀਜ਼ 'ਚ ਕੋਈ ਦਿੱਕਤ ਪਰੇਸ਼ਾਨੀ ਹੈ, ਕੋਈ ਹੋਰ ਵੀ ਆ ਕੇ ਚੈੱਕ ਕਰ ਲਿਓ, ਕੋਈ ਫਰਕ ਵਾਲੀ ਗੱਲ ਨਹੀਂ ਹੈ ਬਾਈ।
ਪੂਰੀ ਕੁਆਲਿਟੀ ਚੈੱਕ ਕਰਾਉਂਗੇ?
ਬਾਈ ਹੋਰ ਦੇਖ, ਖੜ ਜਾ ਜਾ, ਆਹ ਦੇਖ, ਜਿੰਨਾ ਅਗਲੇ ਦਾ ਟਾਈਮ ਦਿਲ ਕਰਦਾ, ਜਿੰਨਾ ਕਿਸੇ ਦਾ ਮਨ ਕਰਦਾ, ਉਨੀ ਵਾਰੀ ਕੱਢ ਦਿਆਂਗੇ।
ਕਿੰਨੀ ਵਾਰ, ਕਿੰਨੀ ਵਾਰ ਕੱਢੂਗੇ ਬਾਈ ਹੁਣ?
ਹੁਣ ਇਸ ਤੋਂ ਉੱਪਰ ਤਾਂ ਬਾਈ ਕੋਈ ਪ੍ਰੂਫ ਨਹੀਂ ਹੈ। ਇਸ ਤੋਂ ਬਾਅਦ ਇਹ ਤਾਂ ਪ੍ਰੈਕਟੀਕਲੀ ਚੀਜ਼ ਹੈਗੀ ਹੈ, ਆਪਾਂ ਇਹਦੇ ਵਿੱਚ ਕੋਈ ਇਹੋ ਜਿਹੀ ਚੀਜ਼ ਨਹੀਂ ਰੱਖੀ ਹੈ। ਜੇ ਪੁੱਛਣਾ ਅਗਲਾ ਬੰਦਾ ਆਪਣਾ ਦਰਵਾਜ਼ਾ ਹਟਾ ਕੇ ਕਰਕੇ ਦੇਖ।
ਉਹ ਹੋਰ ਨਵਾਂ ਮਟੀਰੀਅਲ ਵੀ ਆਇਆ ਸ਼ੋਰੂਮ ਦੇ ਵਿੱਚ।
ਬਿਲਕੁਲ ਅੰਦਰ ਚੱਲੋ, ਮੈਂ 1 ਮਿੰਟ ਖੜੋ, ਆਹ ਦੇਖੋ
ਆ ਜਾਓ ਬਾਈ ਅੰਦਰ, ਗੱਲਬਾਤ ਕਰਦੇ ਆ। ਉਹ ਕੁਆਲਿਟੀ ਤਾਂ ਤੁਸੀਂ ਦਿਖਾ ਦਿੱਤੀ ਵੀ ਤੁਹਾਡੀ ਇੱਕ ਨੰਬਰ ਹੈ, ਹੁਣ ਪ੍ਰੂਫ ਦਿਖਾਓ ਵੀ ਅੰਦਰ ਕਿੱਦਾਂ ਦੇ ਮਟੀਰੀਅਲ ਆਪਣੇ ਕੋਲ।
ਬਾਈ। ਪਹਿਲਾਂ ਤੁਸੀਂ ਵਧੀਆ ਗੁਰਸਿੱਖ ਬੰਦੇ ਹੋ, ਦੱਸੋ ਵੀ ਕੋਈ ਚ ਫੇਕ ਚੀਜ਼ ਹੈਗੀ ਸੀ, ਕੀਤੀ ਸੀਗੀ? ਜੋ ਦਰਵਾਜ਼ੇ ਸੀਗੇ ਜੈਨੂਇਨ ਦਰਵਾਜ਼ੇ ਸੀ ਜਿਹੜੇ ਲੱਗਦੇ ਆ, ਇੱਕ ਬਾਥਰੂਮ 'ਚ ਲੱਗਦਾ ਵਾ, ਇੱਕ ਰੂਮ ਵਾਲਾ ਦਰਵਾਜ਼ਾ ਹੈ, ਟੀਕ ਪਲਾਈ ਸਾਗਵਾਨ ਦਾ, ਠੀਕ ਹੈ ਕਿ ਨਹੀਂ?
ਹਾਂਜੀ ਹਾਂਜੀ।
ਉਸ ਤੋਂ ਬਾਅਦ ਜੋ ਤੁਸੀਂ ਅੱਜ ਕੱਲ੍ਹ ਜਿਵੇਂ ਮਾਡਰਨ ਘਰਾਂ 'ਚ ਮੇਨ ਡੋਰ ਚੱਲਦੇ ਆ, ਆਹ ਦੇਖੋ ਬਾਈ, ਇਹਦੇ ਤੇ ਅਸੀਂ ਜਿਹੜਾ ਵੀ ਬੰਦਾ ਸਾਤੋਂ ਕੰਮ ਕਰਾਉਂਦਾ ਏ, ਮਤਲਬ ਆਹ ਪੋਲਿਸ਼ ਅੱਧ ਰੇਟ ਤੇ ਕਰਕੇ ਦੇਵਾਂਗੇ ਉਹਨਾਂ ਨੂੰ, ਅੱਧ ਰੇਟ ਤੇ ਬਾਈ।
ਹਾਂਜੀ।
ਜਿਹੜਾ ਇਹਨਾਂ ਨੂੰ 5-5 6-6 ਹਜ਼ਾਰ ਰੁਪਇਆ ਇੱਕ ਪੱਲੇ ਦੀ ਪੋਲਿਸ਼ ਲੈਂਦੇ ਸੀਗੇ, ਆਹ ਵਾ 2500 3000 ਚ ਸਭ ਤੋਂ ਟੌਪ ਦੀ ਪੋਲਿਸ਼ ਆ, ਚੈੱਕ ਕਰ ਲਓ ਬਾਈ, ਗਾਰੰਟੀ ਦੇ ਵਿੱਚ ਹੋਊਗੀ।
ਕਿਹੜਾ ਮਟੀਰੀਅਲ ਲੱਗਿਆ ਬਾਈ, ਲੱਕੜੀ ਕਿਹੜੀ ਲੱਗੀ ਹੋਈ ਹੈ?
ਇਹ ਬਾਈ ਸਾਗਵਾਨ ਦਾ ਦਰਵਾਜ਼ਾ ਮੇਨ ਡੋਰ, ਇਹਦੇ ਵਿੱਚ ਕੋਈ ਕਮੀ ਪੇਸ਼ੀ ਹੈ ਤੁਸੀਂ ਜਦ ਮਰਜ਼ੀ ਆ ਕੇ ਸਾਨੂੰ ਦੱਸ ਸਕਦੇ ਆ। ਪਰ ਆਪਾਂ ਇੱਕ ਗੱਲ ਕਹਿੰਦੇ ਆ ਬਾਈ, ਕਿਸੇ ਤੋਂ ਵੀ ਤੁਸੀਂ ਸਮਾਨ ਖਰੀਦਣਾ, ਆਪਾਂ ਜਿਸ ਬੰਦੇ ਨੂੰ ਗਾਰੰਟੀ ਦੇਤੀ, ਉਦੋਂ ਆਪਾਂ ਲਿਖ ਕੇ ਗਾਰੰਟੀ ਦਿੰਨੇ ਆ, ਸਾਡੇ ਸਮਾਨ 'ਚ ਕੋਈ ਦਿੱਕਤ ਪਰੇਸ਼ਾਨੀ ਹੋਈ ਆਪਾਂ ਉਹਨੂੰ ਵਾਪਸ ਕਰਕੇ ਨਵੀਂ ਚੀਜ਼ ਦਿੰਨੇ ਆ।
ਹਾਂਜੀ,
ਦੇਖੋ ਜਾਲੀ ਵਾਲੇ ਦਰਵਾਜ਼ੇ ਆਪਾਂ ਫਾਲਤੂ ਐ ਨਹੀਂ ਕੀਤਾ ਮੈਂ 50 ਦਰਵਾਜ਼ਿਆਂ ਦਾ ਡਿਜ਼ਾਈਨ ਰੱਖ ਲਾਵਾਂ ਜਿਹ 'ਚ ਕੋਈ ਜਿਹਦਾ ਮੁੰਡ ਖੁੰਡ ਨਾ ਹੋਵੇ।
ਹਾਂਜੀ।
ਆਪਾਂ ਉਹ ਚੀਜ਼ ਵੇਚਦੇ ਕੋਠੀਆਂ ਵਾਲੇ, ਜਿਹੜਾ ਬੰਦਾ ਵਧੀਆ ਕਿਸੇ ਨੇ ਘਰ ਇੱਕ ਵਾਰੀ ਬਣਾਉਣਾ, ਬਾਰ-ਬਾਰ ਘਰ ਨਹੀਂ ਬਣਾਉਣਾ।
ਹੂੰ
ਆਪਾਂ ਉਹ ਬੰਦੇ ਨੂੰ ਇਹੋ ਜਿਹੇ ਜਿਵੇਂ ਜਾਲੀ ਵਾਲੇ ਦਰਵਾਜ਼ੇ ਆ, ਸੋਬਰ ਡਿਜ਼ਾਈਨ ਜਿਹੜੇ ਚੱਲਦੇ ਆ, ਇਹ ਡਿਜ਼ਾਈਨ ਜਿਹੜਾ ਸਾਡੀ ਮਰਜ਼ੀ ਨਾਲ ਕੰਮ ਕਰਾਊਗਾ ਨਾ, ਜਿੱਦਾਂ ਅਸੀਂ ਕਹਾਂਗੇ, ਤਾਂ ਸਾਡੀ ਇੰਨੀ ਕੁ ਗਾਰੰਟੀ ਹੈ 15 ਤੋਂ 20 ਸਾਲ ਜੇਕਰ ਸਾਨੂੰ ਲਿਖ ਕੇ ਦੇਣ ਨੂੰ ਤਿਆਰ ਆ ਹਰੇਕ ਚੀਜ਼।
ਹੂੰ
ਜਿਹੜੇ ਬੰਦੇ ਨੂੰ ਕਹਿਤਾ ਜੀ ਨਾ ਸਾਡੇ ਤਰੀਕੇ ਨਾਲ। ਆ ਦੇਖੋ, ਆ ਬੈਕ ਸਾਈਡ ਦਿਖਾਓ ਦਰਵਾਜ਼ੇ ਦੀ,
ਹੂੰ ਤੇ ਬਾਈ ਜਾਲੀ ਲੱਗੀ ਹੋਈ ਹੈ, ਡਬਲ ਮਟੀਰੀਅਲ ਲੱਗਿਆ ਹੋਇਆ ਵਿੱਚ।
ਡਬਲ ਜਾਲੀ ਲੱਗੀ ਆ, ਪਲੱਸ ਪਿੱਛੋਂ ਵੀ ਲੱਕੜ ਪੂਰੀ ਆ।
ਠੀਕ ਹੈ ਜੀ।
ਆਪਾਂ ਰੈਡੀਮੇਡ ਜਾਂ ਕੋਈ ਬੰਦਾ ਆਉਂਦਾ ਉਹ ਸਿਰਫ ਸਸਤੇ ਦੇ ਮਗਰੇ ਨੱਠ ਜਾਂਦਾ।
ਹੂੰ
ਦਰਵਾਜ਼ਾ ਮੇਰੇ ਪਾਸ 2000 ਤੋਂ ਸ਼ੁਰੂ ਹੈ, ਠੀਕ ਹੈ ਜੀ। ਰਹੀ ਗੱਲ ਹੈਗੀ ਸਸਤੇ ਦੀ, ਸਸਤੇ ਵਿੱਚ ਆਪਾਂ ਉਹ ਚੀਜ਼ ਸਸਤਾ ਦਿੰਦੇ ਆ, ਵਧੀਆ ਕੁਆਲਿਟੀ ਲਗਜ਼ਰੀ ਡੋਰ।
ਹਾਂਜੀ। ਹੂੰ
ਹੁਣ ਜਿਵੇਂ ਆਹ ਦਰਵਾਜ਼ੇ ਸਾਰੇ ਲਾ ਲਓ, 2500 ਤੋਂ ਲੈ ਕੇ 4500 ਰੁਪਏ ਤੱਕ ਦਰਵਾਜ਼ਾ ਮਿਲਦਾ ਬਾਈ ਇਹ।
ਹਾਂਜੀ।
ਇਹ ਦੇਖੋ ਦੁਨੀਆ ਭਰ ਦੇ ਡਿਜ਼ਾਈਨ ਹੈਗੇ ਆ।
ਹੂੰ
ਉਸ ਤੋਂ ਬਾਅਦ ਆ ਜਾਓ HDHMR। ਇਹ ਦੇਖੋ ਆਪਾਂ HDHMR ਨਵਾਂ ਡੋਰ ਕੀਤਾ ਹੈ ਸ਼ੁਰੂ, ਤੇ ਜਿਹੜਾ ਲਗਜ਼ਰੀ ਬੰਦੇ 10-10 ਹਜ਼ਾਰ 12-12 ਹਜ਼ਾਰ ਚ ਦਰਵਾਜ਼ੇ ਪੈਂਦੇ ਸੀਗੇ, ਇਹ ਸਣੇ ਪਾਲਿਸ਼ 5-6 ਹਜ਼ਾਰ ਚ ਦਰਵਾਜ਼ਾ ਸਣੇ ਪਾਲਿਸ਼ ਮਿਲ ਜਾਂਦਾ ਬਾਈ ਇਹ।
ਬਾਈ ਜਦੋਂ ਵੀ ਆਪਾਂ ਵੀਡੀਓ ਬਣਾਉਂਦੇ ਆ ਦਰਵਾਜ਼ੇ ਚੇਂਜ ਹੋਏ ਹੁੰਦੇ ਨੇ, ਡਿਜ਼ਾਈਨ ਵੀ ਨਵਾਂ ਹੁੰਦਾ।
ਕਿਉਂਕਿ ਭਾਜੀ ਜਿੰਨੇ ਵੀ ਅੱਜ ਕੱਲ੍ਹ ਦੁਨੀਆ 'ਚ ਕੰਮ ਹੈਗੇ ਆ ਉਹ ਡਿਜ਼ਾਈਨਾਂ ਨਾਲੇ ਵਿਕਦੀ ਹੈ।
ਹੂੰ
ਹੁਣ ਜੇ ਆਪਾਂ ਡਿਜ਼ਾਈਨ ਨਵਾਂ ਨਹੀਂ ਲੈ ਕੇ ਆਵਾਂਗੇ, ਜਿਹੜਾ ਬਾਹਰ ਆਪਾਂ ਗੱਡੀ ਹੇਠਾਂ ਸਿੱਟਿਆ ਸੀਗਾ ਬਾਈ, ਉਹ ਆਹ ਡੋਰ ਸੀਗਾ, ਇਸ ਕੁਆਲਿਟੀ ਦਾ ਡੋਰ ਹੈ।
ਹੂੰ ਹੂੰ
ਦੇਖੋ ਕਿੱਡੇ ਲਗਜ਼ਰੀ ਤੇ ਪ੍ਰੀਮੀਅਮ ਡੋਰ ਹੈਗੇ ਆ।
ਲੱਗਿਆ ਵੀ ਸੋਹਣਾ ਲੱਗਦਾ ਬਾਹਰ ਵਾਲਾ।
ਮੈਂ ਕਿਹਾ ਜੀ ਟੀਕ ਪਲਾਈ ਸਾਗਵਾਨ ਦਾ ਦਰਵਾਜ਼ਾ, ਜਿਹੜੀ ਗੱਲ ਆਪਾਂ ਕਹਿਤੀ ਉਹ 110% ਆਪਾਂ ਉੱਪਰ ਖੜੇ ਆ।
ਹੂੰ ਹੂੰ
ਤੇ ਉਸ ਤੋਂ ਬਾਅਦ ਆ ਜਾਓ ਅੱਗੇ ਅੱਗੇ ਮੈਂ ਤੁਹਾਨੂੰ ਦਿਖਾਵਾਂ।
ਇਹ ਅੱਗੇ ਟਾਕੀਆਂ ਆ ਜਾਂਦੀਆਂ।
ਬਿਲਕੁਲ, ਆਹ ਦੇਖੋ ਜੀ ਤਾਕੀ। ਆਪਾਂ ਹਰੇਕ ਬੰਦੇ ਨੂੰ ਗਾਈਡ ਕਰਦੇ ਆ। ਮੈਂ ਹੁਣ ਜਿਹੜੀ ਇਸ ਵੀਡੀਓ ਦਾ ਮੇਰਾ ਸਮਾਨ ਦਾ ਦੇਖੋ, ਹਰੇਕ ਬੰਦਾ ਚਾਹੁੰਦਾ ਸਾਡਾ ਵਿਕੇ, ਪਰ ਆਪਾਂ ਹਰੇਕ ਬੰਦੇ ਨੂੰ ਜੋ ਜੋ ਚੀਜ਼ਾਂ ਦੱਸਦੇ ਆ ਉਹਦੇ ਵਿੱਚ ਸਾਡਾ ਇਹ ਮੰਨਣਾ ਹੈ ਵੀ ਜਿਵੇਂ ਘਰ ਦੇ ਵਿੱਚ ਕੋਠੀ ਪਾਉਣੀ ਆ, ਇੱਕ ਵਾਰੀ ਬੰਦੇ ਨੇ ਪੈਸੇ ਲਾਉਣੇ ਆ, ਉਹਨੂੰ ਸਹੀ ਗਾਈਡ ਕਰਨਾ ਸਾਡਾ ਸਭ ਤੋਂ ਬੜਾ ਧਰਮ ਹੈਗਾ।
ਹੂੰ ਹਾਂਜੀ। ਹੂੰ ਫਰਜ਼ ਬਣਦਾ। ਹੂੰ
ਦੇਖੋ ਚੀਜ਼ ਇੱਕ ਵਾਰੀ ਜਦੋਂ ਬਣਾਤੀ, ਇਹ ਤਾਕੀ ਹੈਗੀ 4 ਇੰਚੀ ਲਰ।
ਹੂੰ
ਕੋਈ ਬੰਦਾ ਸਸਤੇ ਦੇ ਚੱਕਰਾਂ 'ਚ ਕੂੜਾ ਭਰ ਦਿੰਦਾ, ਕੈਲ ਵੇਚ ਦਿੰਦਾ। ਆਪਣਾ ਵੀਰ 90% 100% ਗਾਹਕ ਨੂੰ ਆਪਾਂ ਪਹਿਲਾਂ ਕਹਿੰਦੇ ਆ ਵੀ ਬਾਈ ਜੇ ਲਗਵਾਉਣਾ ਹੈ ਤਾਂ ਮਰਿੰਡੀ ਲਗਵਾਓ, ਗੋਲਡਨ ਚਾਂਪ ਲਗਵਾਓ, ਹੌਲਕ ਲਵਾਓ ਜਾਂ ਸਾਗਵਾਨ ਲਵਾਓ।
ਹੂੰ ਟਾਕੀਆਂ ਦੇ ਵਿੱਚ,
ਬਿਲਕੁਲ ਜਾਲੀ ਵਾਲੀ ਚੀਜ਼ਾਂ 'ਚ, ਕਿਉਂਕਿ ਯਾਰ ਜਿਹੜੀ ਇਹ ਲੱਕੜ ਹੈ 4 ਇੰਚੀ ਲਰ ਹੈ, ਤੁਹਾਡੇ ਘਰ 'ਚ ਵੀ ਮਜ਼ਬੂਤੀ ਵੀ ਹੋਊਗੀ ਤੇ ਇਹਦੀ ਆਪਾਂ ਗਾਰੰਟੀ ਵੀ ਦਿੰਨੇ ਆ।
ਜਾਲੀ ਵਾਲੇ ਚ। ਹੂੰ ਹੂੰ
ਹੁਣ ਦੇਖੋ ਸਸਤੇ ਦਾ ਸਸਤਾ ਸਾਡੇ ਪਾਸ ਦਰਵਾਜ਼ਾ ਪਿਆ, ਆਹ ਦੇਖੋ ਕਿੰਨੇ ਸ਼ਾਨਦਾਰ ਦਰਵਾਜ਼ੇ ਆ ਵਾਜਬ ਰੇਟਾਂ 'ਚ, ਵੀ ਜਿਹੜਾ ਮਾਰਕੀਟ 'ਚ ਕਿਤੇ ਵੀ ਰੇਟ ਪਤਾ ਕਰਕੇ ਆਵੇ, ਖੁੱਲਾ ਚੈਲੰਜ ਆ ਬਾਈ। ਕਿਤੇ ਵੀ ਵਧੀਆ ਦੁਕਾਨ 'ਚ, ਐ ਨਹੀਂ ਆ ਵੀ ਜੇ ਕਿਸੇ ਨੇ ਕੁਆੜੇ ਵੇਚਣ ਪਰ ਲੱਕ ਬੰਨਿਆ ਵਾ, ਉਹ ਆਪਣਾ ਕੰਮ ਨਹੀਂ, ਵਧੀਆ ਦੁਕਾਨ 'ਚ।
ਰੇਟ ਕਿਹੜੀ ਕਿਹੜੀ ਲੱਕੜੀ ਦੇ ਦਰਵਾਜ਼ੇ ਆਪਣੇ ਕੋਲ ਮਿਲ ਜਾਂਦੇ? ਵੈਸੇ ਤਾਂ ਸਾਰੇ ਹੀ ਹੋਣੇ ਆਪਣੇ ਕੋਲ।
ਜੋ ਜੋ ਚੀਜ਼ 'ਚ ਦਰਵਾਜ਼ਾ ਬਣਦਾ ਹੈ ਨਾ, ਉਹ ਹਰੇਕ ਚੀਜ਼ 'ਚ ਆਪਣੇ ਪਾਸ ਦਰਵਾਜ਼ਾ ਹੈਗਾ। ਇੱਕ ਤੋਂ ਲੈ ਕੇ ਕੈਲ ਸਾਗਵਾਨ, ਮਰਿੰਡੀ, ਹੋਲਕ, ਚਾਂਪ, ਜੋ ਤੁਸੀਂ ਕਹਿਤਾ PVC ਤੱਕ ਸਾਰਾ ਕੁਝ ਆਪਣੇ ਭਾ ਹੈਗਾ। ਇਹ ਦੇਖੋ ਟੀਕ ਪਲਾਈ ਦੇ ਦਰਵਾਜ਼ੇ, ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਤੁਹਾਨੂੰ ਮਾਰਕੀਟ 'ਚ 12-12 ਹਜ਼ਾਰ, 15-15 ਹਜ਼ਾਰ 'ਚ ਮਿਲਦੀਆਂ ਸੀਗੀਆਂ, ਉਹ ਬਿਲਕੁਲ 5-6 ਹਜ਼ਾਰ 'ਚ ਦਰਵਾਜ਼ਾ ਸਾਡੇ ਪਾਸ ਤਿਆਰ ਹੁੰਦਾ, ਜਿਹੜਾ ਲਗਜ਼ਰੀ ਦਰਵਾਜ਼ਾ ਏ। ਹੁਣ ਆਹ ਦਰਵਾਜ਼ਾ ਦੇਖੋ, ਕਿਸੇ ਬੰਦੇ ਨੇ ਘਰ 'ਚ ਲਵਾਉਣਾ ਮੇਨ ਜੋੜੀ, ਕੋਈ 15 ਮੰਗ ਲੈਂਦਾ, ਕੋਈ ਕਿੰਨੇ ਮੰਗ ਲੈਂਦਾ, ਸਿਰਫ 5-6 ਹਜ਼ਾਰ 'ਚ ਮੇਨ ਜੋੜੀ ਤੁਹਾਡੇ ਘਰੇ ਬਿਲਕੁਲ ਤਿਆਰ ਹੋ ਕੇ ਲੱਗ ਜਾਣੀ ਹੈ ਗਰੰਟੀ ਦੇ ਵਿੱਚ।
ਤੇ ਪੂਰੇ ਜੋੜੀ ਹੈ ਨਾ, ਵਧੀਆ ਬਣਿਆ ਹੋਇਆ।
ਇਹ ਸਾਗਵਾਨ ਦੀ ਗੱਲ ਕਰ ਰਿਹਾ ਮੈਂ, ਕੋਈ ਐਵੇਂ ਕੋਈ ਮਾਈਕੇ ਦੀ ਜਾਂ ਕਿਸੇ ਚੀਜ਼ ਦੀ ਗੱਲ ਨਹੀਂ ਕਰ ਰਿਹਾ। ਇਹ ਉਹ ਚੀਜ਼ਾਂ ਹੈ ਜਿਹੜੀਆਂ ਆਮ ਬੰਦਾ ਸੋਚਣ ਵੇਲੇ 10 ਵਾਰੀ ਸੋਚਦਾ, ਯਾਰ ਲਗਵਾਵਾਂ ਕਿ ਨਾ ਲਗਵਾਵਾਂ।
ਬਾਈ ਵੇਟ ਵਗੈਰਾ ਭਾਰੀ ਹੁੰਦੇ ਹੋਣਗੇ ਇਹ?
ਮੈਂ ਕਿਹਾ ਹੁਣ ਤੁਹਾਡਾ ਇਹ ਬਾਈ ਉਹ ਕੁਆਲਿਟੀਆਂ ਤੁਹਾਨੂੰ ਮੈਂ ਦੱਸੀਆਂ ਜਿਹੜੀਆਂ ਦੇ ਉੱਪਰ ਤੋਂ ਆਪਾਂ ਗੱਡੀ ਲੰਘਾਈ ਹੈ।
ਚਾੜੀ ਆ।
ਆਪਾਂ ਐਵੇਂ ਨਹੀਂ ਹੈ ਵੀ ਕੋਈ ਲਾ ਕੇ ਇੱਕ ਇਹੋ ਜਿਹਾ ਦਰਵਾਜ਼ਾ ਤੇ ਵੇਚੀਏ ਕੁਝ ਹੋਰ। ਜਿਹਨੂੰ ਕੋਈ ਡਾਊਟ ਹੈ, ਜਿਹੜਾ ਮਰਜ਼ੀ ਦਰਵਾਜ਼ਾ ਕੱਢ ਕੇ ਆਪਣਾ ਟੀਕ ਪਲਾਈ ਦਾ ਸੈੱਟ ਦੇਵੇ, ਆਪਾਂ ਚੜਾ ਕੇ ਦੱਸ ਦਾਂਗੇ, ਠੀਕ ਹੈ ਕਿ ਨਹੀਂ?
ਮਤਲਬ ਮਜ਼ਬੂਤੀ ਹੈ।
ਤੇ ਮਜ਼ਬੂਤੀ ਆ। ਆਹ ਦੇਖੋ ਡਿਜ਼ਾਈਨ ਜਾਲੀ ਵਾਲਿਆਂ 'ਚ ਜਿੰਨੀ ਲੱਕੜ ਹੈ, ਜਿਹੜਾ ਆਪਣਾ ਵਧੀਆ ਕੰਮ ਕਰਾਊਗਾ, ਜਿਹੜਾ ਜਿਹਨੂੰ ਆਪਾਂ ਕਹਾਂਗੇ ਵਧੀਆ ਕੰਮ ਕਰਾਊਗਾ, ਤੇ ਉਹ ਕੰਮ ਜਿਹੜਾ ਤੁਹਾਡਾ ਲੱਖ ਰੁਪਏ 'ਚ ਹੁੰਦਾ, ਆਪਣੇ ਪਾਸ 60-70 ਹਜ਼ਾਰ 'ਚ ਆਉਣਾ ਉਹ ਕੰਮ। ਇਹ ਆਪਾਂ ਵਿਦ ਪ੍ਰੂਫ ਦੱਸ ਸਕਦੇ ਆ ਵੀ ਤੁਸੀਂ ਰੇਟ ਲੈ ਆਇਓ ਸਾਰੇ ਹੀ।
ਕਿਉਂਕਿ ਬਾਈ ਆਪਾਂ ਤਾਂ ਹੀ ਤੁਹਾਡੇ ਕੋਲ ਆਏ ਸੀ, ਆਪਾਂ ਤੇ ਪ੍ਰੂਫ ਚੈੱਕ ਕਰੀਏ ਵੀ ਕੁਆਲਿਟੀ ਕੀ, ਮਟੀਰੀਅਲ ਕਿਵੇਂ ਦਾ।
ਬਿਲਕੁਲ। ਹੁਣ ਆਹ ਦੇਖੋ ਜੀ, ਆਹ ਦੇਖੋ ਇਹੋ ਜਿਹੇ ਡਿਜ਼ਾਈਨ ਭਾਜੀ, ਕੋਈ ਜੇ ਆਮ ਬੰਦੇ ਨੇ ਕੱਢਣਾ ਹੋਵੇ 20-20 ਹਜ਼ਾਰ ਨੂੰ ਦਰਵਾਜ਼ੇ, ਤੇ ਸਾਡਾ ਅੱਧ ਰੇਟ ਤੇ ਹੈ।
ਹਾਂਜੀ।
ਤੇ ਆਹ ਦੇਖੋ, ਜੇ ਕਿਸੇ ਵਿਚਾਰੇ ਸਾਡੇ ਵਰਗੇ ਹਿਮਾਤੜ ਬੰਦੇ ਨੇ ਦਰਵਾਜ਼ਾ ਲਵਾਉਣਾ, ਜੈਨੂਅਨ 2800 ਰੁਪਏ ਦੇ ਦਰਵਾਜ਼ਾ ਸ਼ੁਰੂ ਹੁੰਦਾ, ਦੇਖੋ।
ਇਹ ਵਾਲਾ ਦਰਵਾਜ਼ਾ
ਬਿਲਕੁਲ, ਤੇ 4000 ਐਂਡ ਤੱਕ ਰੂਮ ਦਾ ਦਰਵਾਜ਼ਾ ਕਹਿ ਰਿਹਾ ਮੈਂ ਬਾਈ।
ਵਧੀਆ ਦਰਵਾਜ਼ਾ, ਵਧੀਆ ਲੱਕੜੀ ਦਾ।
ਜਿਹੜਾ ਆਪਣੇ ਭਾ ਹੋਊਗਾ ਬਕਾਇਦਾ ਸਾਤੇ ਗਰੰਟੀ ਕਾਰਡ ਲੈ ਕੇ ਜਾਊਗਾ, ਕਿਉਂਕਿ ਸਾਡੇ ਪਾਸ ਵਿਦਆਊਟ ਗਰੰਟੀ ਵਾਲਾ ਸਮਾਨ ਜਿਹੜਾ ਹੈਗਾ ਉਹ ਸਾਨੂੰ ਤਾਂ ਰੱਖਣਾ ਪੈਂਦਾ ਵੀ ਲੋਕ ਕਈ ਵਾਰੀ ਆ ਕੇ ਕਹਿੰਦੇ ਵੀ ਸਾਨੂੰ ਸਸਤਾ ਚਾਹੀਦਾ।
ਮੈਨੂੰ 2800 ਚ ਵੀ ਗਾਰੰਟੀ ਦਓਗੇ ਤੁਸੀਂ?
ਬਿਲਕੁਲ ਬਿਲਕੁਲ, ਜਿਹੜੀ ਚੀਜ਼ 'ਚ ਮੈਂ ਕਹਿਤਾ ਉਹਦੇ 'ਚ ਆਪਣੀ ਗਰੰਟੀ ਹੋਊਗੀ ਹੋਊਗੀ।
ਦੇਣੀ ਦੇਣੀ ਪੱਕੀ।
ਬਿਲਕੁਲ। ਆਹ ਦੇਖੋ ਸਹੀ, ਲਗਜ਼ਰੀ ਦਰਵਾਜ਼ੇ ਸਾਰੇ, ਇਹਨਾਂ 'ਚ ਤੁਹਾਨੂੰ ਇੱਕ ਵੀ ਦਰਵਾਜ਼ਾ ਦੇਸੀ ਦਰਵਾਜ਼ਾ ਨਹੀਂ ਲੱਗਣਾ ਵੀ ਜਿਹੜਾ ਕਿ ਬੰਦੇ ਨੂੰ ਪਸੰਦ ਹੀ ਨਾ ਆਵੇ।
ਇਹ ਸਾਰੇ ਡਿਜ਼ਾਈਨ ਮਤਲਬ ਕਿ ਪਿੱਛੇ ਦਰਵਾਜ਼ੇ ਲੱਗੇ ਹੋਏ ਨੇ ਟਾਕੀ ਵਾਲੇ।
ਬਿਲਕੁਲ। ਆਹ ਦੇਖੋ ਮਹਾਰਾਜ, ਆਹ ਪੱਤੀਆਂ ਵਾਲੇ ਡਿਜ਼ਾਈਨ ਚੈੱਕ ਕਰੋ। ਇਸ ਦੇ ਵਿੱਚ ਕੋਈ ਕਮੀ ਪੇਸ਼ੀ ਹੈ, ਮਾਈਕਾ ਫੁੱਲਦਾ ਹੈ, ਕੁਛ ਹੁੰਦਾ ਹੈ, ਆਪਣਾ ਵਾਪਸੀ ਹੈ। ਕਿਸੇ ਵੀ ਚੀਜ਼ 'ਚ ਜੇ ਆਪਾਂ ਕਹਿੰਦੇ ਆਪਣਾ ਵਾਪਸੀ ਹੈ।
ਤੇ ਬਾਈ ਇੱਥੇ ਹੀ ਤਿਆਰ ਹੁੰਦੇ ਨੇ ਸਾਰਾ?
ਵੀਰ ਆਪਣਾ ਮੈਨੂਫੈਕਚਰਰ ਆ, ਆਪਾਂ ਇਸ ਚੀਜ਼ ਦੇ ਆਪਾਂ ਅੱਗੇ ਹੋਲਸੇਲ ਵੀ ਕਰਦੇ ਆ। ਆਹ ਦੇਖੋ ਮਹਾਰਾਜ ਡਿਜ਼ਾਈਨ ਜਿਹੜੇ ਤੁਸੀਂ ਅੱਜ ਕੱਲ੍ਹ ਕੋਠੀਆਂ ਹਵੇਲੀਆਂ 'ਚ ਦੇਖਦੇ ਸੀਗੇ, ਉਹ ਵਾਜਬ ਰੇਟਾਂ 'ਚ, ਕੋਈ 20 ਨਹੀਂ, ਕੋਈ 25 ਨਹੀਂ, 10,000 ਤੋਂ ਥੱਲੇ ਥੱਲੇ ਜਿਹੜੇ, ਹਾਂ, ਹਵੇਲੀਆਂ ਵਾਲੇ ਦਰਵਾਜ਼ੇ।
ਹਾਂਜੀ ਹਾਂਜੀ। ਇਹ ਦਰਵਾਜ਼ੇ।
ਆ ਮਾਈਕੇ ਵਾਲੇ ਦਰਵਾਜ਼ੇ ਦੇਖੋ ਤੁਸੀਂ ਘਰੇ ਬੈਠੇ 7-3 ਜਿਹੜਾ ਇੱਕ ਸਟੈਂਡਰਡ ਰੂਮ ਵਾਲਾ ਸਾਈਜ਼ ਹੈ, 3500 ਰੁਪਏ 'ਚ ਦਰਵਾਜ਼ਾ ਸਾਡੇ ਪਾਸ ਰੈਡੀ ਹੋ ਜਾਂਦਾ ਵਧੀਆ। ਜੇ ਤੁਸੀਂ ਲੈਣਾ ਇਹ ਮੰਨ ਲਓ ਕੋਈ ਕਹਿੰਦਾ ਬਾਈ ਸਸਤੇ, ਅੱਜ ਕੱਲ੍ਹ ਹਰੇਕ ਬੰਦੇ ਐਵੇਂ ਕਹੀ ਜਾਂਦੇ ਮੇਰੇ ਪਾਸ ਸਸਤਾ। ਬਈ ਆਹ ਦਰਵਾਜ਼ੇ ਨੂੰ ਕੋਈ ਝੂਠੀ ਸੱਚੀ ਗਾਰੰਟੀ ਦਿੰਦਾ, ਆਪਾਂ ਨਹੀਂ ਦਿੰਦੇ। ਇਹ ਹੈਗਾ ਪੇਪਰ ਵਾਲਾ ਦਰਵਾਜ਼ਾ। ਇਹਦਾ ਹੁਣ ਇੱਥੇ ਦੇ ਮਾਰੋ ਉਂਗਲੀ, ਪੇਪਰ ਉਖੜਿਆ ਲਓ। ਆਪਾਂ ਉਸ ਚੀਜ਼ 'ਚ ਜਾਂਦੇ ਨਹੀਂ। ਇਹ ਤਾਂ ਬਈ ਬੰਦਾ ਜੇ ਕੋਈ ਪੁੱਛੇ 2000 2500 'ਚ ਇਹ ਦਰਵਾਜ਼ਾ ਮਿਲ ਜਾਂਦਾ, ਪਰ ਇਹ ਮੇਰਾ ਵੀਰ ਜੇ ਕਿਸੇ ਨੇ ਲਗਵਾਉਣਾ, ਆਪਾਂ ਇਹਦੇ ਰੇਟ ਵਿੱਚ ਤੁਹਾਨੂੰ ਮਾਈਕੇ 'ਚ ਵਧੀਆ ਦਰਵਾਜ਼ਾ ਦੇ ਦਾਂਗੇ ਜਿਹ 'ਚ ਗਾਰੰਟੀ ਹੋਊਗੀ। ਇਹ ਦੇਖੋ।
ਹੋ ਗਏ, ਕੋਈ ਫਰਨੀਚਰ ਵੀ ਲੈ ਕੇ ਆਏ ਹੋ ਨਵਾਂ?
ਬਿਲਕੁਲ ਬਿਲਕੁਲ ਬਾਈ, ਆਪਾਂ ਹੁਣ ਫਰਨੀਚਰ 'ਚ ਐਂਟਰੀ ਮਾਰੀ ਹੈ ਤੇ ਸਭ ਤੋਂ ਮੇਨ ਗੱਲ ਹੈ, ਦੇਖੋ ਇਹ ਫਰਨੀਚਰ ਦੀ ਜਿਹੜੀ ਆਪਣੀ ਗੱਲ ਹੈ, ਇਹ ਦੇਖੋ ਬੈੱਡ ਸਾਡਾ, ਇਹ ਸਾਰਾ ਪਲਾਈ 'ਚ ਬਣਿਆ ਵਾ ਬਾਈ।
ਸਾਰਾ ਪਲਾਈ ਦੇ ਵਿੱਚ?
ਬਿਲਕੁਲ, ਆ ਚੈੱਕ ਕਰੋ ਬਾਈ, ਇਹ ਸਾਰੀ ਪਲਾਈ ਹੈ, ਅੰਦਰੋਂ ਚੈੱਕ ਕਰ ਲਓ। 16 15 16 ਹਜ਼ਾਰ 'ਚ ਜਿਹੜਾ ਵੀ ਸਟਾਰਟ ਹੋ ਜਾਂਦਾ ਬੈੱਡ ਆਪਣੇ ਕੋਲ ਵਧੀਆ ਗਾਰੰਟੀ 'ਚ। ਇਹ ਜਿਹੜੇ ਸਾਗਵਾਨ ਦੇ ਦਰਵਾਜ਼ੇ ਹੈਗੇ ਆ, ਜਿਹੜੇ ਤੁਸੀਂ ਆਪਾਂ ਦੇਖਦੇ ਸੀਗੇ ਕੋਈ 35 40 ਹਜ਼ਾਰ 45 ਹਜ਼ਾਰ 'ਚ, ਉਹ ਆਪਾਂ ਬਿਲਕੁਲ ਡਿਸਕਾਊਂਟ ਦੇ ਕੇ ਜਿਸ ਬੰਦੇ ਨੇ ਕੋਠੀ ਦਾ ਕੰਮ ਕਰਾਉਣਾ ਉਹਨੂੰ 15 20% ਦਾ ਆਪਾਂ ਡਿਸਕਾਊਂਟ ਦੇਵਾਂਗੇ।
ਇਹ ਵੀ ਬਾਈ ਆਪੇ ਬਣਾ ਰਹੇ ਹੋ ਜਿੱਕਣ ਦਰਵਾਜ਼ੇ ਆਪਣਾ ਆਪ ਬਣਦੇ ਆ?
ਇਹ ਸਾਰੀ ਮੈਨੂੰ ਇਹ ਭਾਜੀ ਉਹਦੀ ਕਢਾਈ ਦੇਖੋ ਬਾਈ, ਜੇ ਤੁਸੀਂ ਆਪ ਬਣਾਓਗੇ ਤਾਂ 50 60 ਹਜ਼ਾਰ ਤੋਂ ਤੁਹਾਨੂੰ ਥੱਲੇ ਨਹੀਂ ਪੈਣਾ ਬੈੱਡ।
ਹੂੰ ਹੂੰ
ਇਹ ਕੁਛ ਕੁ ਹਜ਼ਾਰਾਂ 'ਚ 20 25 ਹਜ਼ਾਰ 'ਚ ਆਪਾਂ ਇਹੋ ਜਿਹਾ ਬੈੱਡ ਦਿੰਦੇ ਆ ਜਿਹੜਾ ਹੈਗਾ ਸਾਗਵਾਨ ਦਾ।
ਹੂੰ ਮਤਲਬ ਕਿ ਆਪ ਸਾਰਾ ਕੁਝ ਤਿਆਰ ਕਰਦੇ ਹੋ?
ਠੀਕ ਹੈ ਜੀ। ਉਸ ਤੋਂ ਬਾਅਦ ਬਿਲਕੁਲ, ਕਿਸੇ ਨੇ ਆਪਣੇ ਰੂਮ ਵਾਸਤੇ ਚੇਅਰਾਂ ਲੈਣੀਆਂ ਭਾਜੀ, ਇਹ ਦੇਖੋ ਸਾਗਵਾਨ ਦੀਆਂ ਚੇਅਰਾਂ, ਠੀਕ ਹੈ ਕਿ ਨਹੀਂ?
ਹੂੰ ਹੂੰ ਹੂੰ
ਜੇਕਰ ਬੰਦਾ ਕੋਈ ਕੋਠੀ ਦਾ ਕੰਮ ਸਾਤੇ ਕਰਵਾਉਂਦਾ ਹੈ, ਇਹੋ ਜਿਹੇ ਕੋਈ ਵੀ ਮਟੀਰੀਅਲ ਆ, ਦੇਖੋ ਡਾਈਨਿੰਗ ਟੇਬਲ ਬਾਈ ਆਪਣਾ, ਇਹ ਸਾਰਾ ਹੀ ਗਰੰਟੀ ਦੇ ਵਿੱਚ ਡਾਈਨਿੰਗ ਟੇਬਲ ਆ ਬਾਈ ਆਪਣਾ।
ਹਾਂਜੀ। ਹੂੰ
ਇਹਨਾਂ ਦੇ ਵਿੱਚ ਸਾਰਾ ਸ਼ੀਸ਼ਮ ਲੱਕੜ ਲੱਗੀ ਵੀ ਹੈ ਤੇ ਉਸ ਤੋਂ ਬਾਅਦ ਆ ਮਾਰਬਲ ਪੱਥਰ ਲੱਗਿਆ ਵਾ ਇਹ।
ਹੂੰ ਹੂੰ
ਤੇ ਅਗਲਾ ਦੇਖੋ ਜੀ ਡਿਜ਼ਾਈਨ ਬਾਈ, ਇਹ ਹੈਗਾ ਆਪਣਾ ਬੈੱਡਾਂ ਦਾ ਡਿਜ਼ਾਈਨ।
ਹੂੰ
ਪਲੱਸ ਇਸ ਤੋਂ ਬਾਅਦ ਆ ਸੋਫੇ ਆ, ਆ ਦੇਖੋ ਬਾਈ, ਇਹ ਸਾਰੇ ਬਰਬਰੀ ਕੱਪੜੇ 'ਚ ਸੋਫੇ ਬਣੇ ਹੋਏ ਆ। ਇਹ ਦੇਖੋ ਸਾਰਾ ਇਹਦੇ ਵਿੱਚ ਰੀਕੋਨ ਤੇ ਆਹ ਦੇਖੋ ਪੂਰਾ ਆਪਾਂ ਵਧੀਆ ਮਟੀਰੀਅਲ ਯੂਜ਼ ਕੀਤਾ ਹੋਇਆ ਹੈਗਾ। ਕੋਈ ਇਹੋ ਜਿਹਾ
ਮਤਲਬ ਕਿ ਬੈੱਡ ਵੀ ਰੱਖੇ ਹੋਏ ਨੇ, ਸੋਫਾ ਸੈੱਟ ਵੀ ਸਾਰੇ ਲਿਆਂਦੇ ਨਵੇਂ।
ਬਾਕੀ ਔਨ ਆਰਡਰ ਆਪਾਂ ਜੋ ਮਰਜ਼ੀ ਜਿੱਦਾਂ ਦਾ ਵੀ ਤੁਸੀਂ ਕੰਮ ਕਹਿ ਦਿਓ, ਆਪਾਂ ਔਨ ਆਰਡਰ ਤੁਹਾਨੂੰ ਤਿਆਰ ਕਰਕੇ ਦਵਾਂਗੇ।
ਹੂੰ ਹੂੰ
ਜਿੰਨਾ ਵੀ ਡਿਪਾਰਟਮੈਂਟ 'ਚ ਹੈਗੇ ਆ, ਹੁਣ ਤੁਹਾਡੇ ਸਾਹਮਣੇ ਮੈਂ ਦਿਖਾਵਾਂਗਾ ਤੁਹਾਨੂੰ ਜਿਨ੍ਹਾਂ ਨੇ ਸਾਤੇ ਲੇਟੈਸਟ ਹੁਣ ਕੋਠੀਆਂ ਦਾ ਕੰਮ ਕਰਵਾਇਆ ਏ ਤੇ ਹੋਰ ਵੀ ਕਰਵਾ ਰਹੇ ਆ।
ਹਾਂਜੀ। ਹੂੰ
ਸੋਫੇ ਦੇਖੋ ਜਿਹੜੇ ਤੁਸੀਂ 70 70 80 80 ਹਜ਼ਾਰ 'ਚ, 55 60 ਹਜ਼ਾਰ 'ਚ ਤੁਹਾਨੂੰ ਸਾਗਵਾਨ ਦਾ ਇਹ ਸੋਫਾ ਮਿਲ ਜਾਣਾ, ਸਾਣੇ ਟੇਬਲ।
ਹੂੰ ਮਗਰ ਡਿਜ਼ਾਈਨ ਵਧੀਆ ਨੇ ਸਾਰੇ ਇੱਕ ਤੋਂ ਇੱਕ ਨੇ।
ਬਿਲਕੁਲ ਬਿਲਕੁਲ। ਆ ਦੇਖੋ ਜੀ, ਜਿਹੜਾ ਵਧੀਆ ਪਲਾਈ ਦੇ ਵਿੱਚ ਬੈੱਡ ਬਿਲਕੁਲ 25,000 ਦੇ ਰੇਟ 'ਚ ਬਣ ਜਾਂਦਾ ਇਹ ਬੈੱਡ ਵਧੀਆ, ਠੀਕ ਹੈ ਨਾ, ਗਰੰਟੀ ਦੇ ਵਿੱਚ।
ਹੂੰ ਹੂੰ ਬੜਾ ਹੋਇਆ ਨਾ ਜਿੱਕਣ ਟੇਬਲ ਦੀ ਗੱਲ ਕਰੀਏ ਸਾਈਡਾਂ।
ਤੇ ਸਭ ਤੋਂ ਬੜਾ ਮਤਲਬ ਕਿ ਹਰੇਕ ਪਾਸੇ ਦੀ ਕੁਆਲਿਟੀ ਦਾ ਆਪਣਾ ਕੰਮ ਹੈਗਾ, ਇਹਦੇ ਵਿੱਚ ਕੋਈ ਦਿੱਕਤ ਪਰੇਸ਼ਾਨੀ ਵਾਲਾ ਕੰਮ ਨਹੀਂ ਹੈ।
ਹੂੰ ਹੂੰ
ਤੇ ਹੁਣ ਜਾਣ ਲੱਗਿਆ, ਹੁਣ ਭਾਈ ਸਾਹਿਬ ਆਏ ਸਾਤੋਂ, ਤੁਸੀਂ ਉਹ ਭਾਈ ਸਾਹਿਬ ਹੋਰੀ ਕੋਠੀ ਦਾ ਹੁਣ ਕੰਮ ਕਰਾ ਕੇ ਵੀ ਗਏ ਆ।
ਓਕੇ।
ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਜੀ।
ਇਹ ਵੀ ਭਾਜੀ ਹੋਰੀ ਵੀ ਕੋਠੀ ਦਾ ਕੰਮ ਕਰਾਇਆ ਹੁਣ ਇਹਨਾਂ ਦੇ, ਬਿਲਕੁਲ, ਇਹਨਾਂ ਦੇ ਸੱਜਣ ਮਿੱਤਰ ਵੀ ਹੁਣ ਸਾਡੇ ਭਾ ਕੰਮ ਕਰਾਉਣਾ।
ਅੱਛਾ, ਇਹ ਵੀ ਕੰਮ ਕਰਾ ਕੇ ਗਏ ਆ। ਠੀਕ ਠੀਕ ਹੈ ਜੀ।
ਬਾਈ ਕਿਵੇਂ ਲੱਗਿਆ ਸੀਗਾ ਕੰਮ ਜਿਹੜਾ
ਠੀਕ ਹੈ ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਕਰਾਇਆ ਸੀਗਾ?
ਠੀਕ ਠਾਕ ਲੱਗਿਆ ਜੀ ਕੰਮ? ਵਧੀਆ ਲੱਗਿਆ?
ਕੰਮ ਵਧੀਆ ਸੀਗਾ। ਅਸੀਂ ਇੱਕ ਕੋਠੀ ਦਾ ਸਮਾਨ ਦਵਾਇਆ।
ਹਾਂਜੀ,
ਆਹ ਭਾਜੀ ਸਾਡੇ ਮਿੱਤਰ ਦੋਸਤ ਨੇ, ਇਹਨਾਂ ਨੂੰ ਹੀ ਬੁਲਾਇਆ ਇਸੇ ਕਰਕੇ ਦਿਖਾਉਣ ਵਾਸਤੇ, ਔਰ ਗਰੰਟੀ ਨਾਲ ਮਾਲ ਦਿੰਦੇ ਵਧੀਆ।
ਠੀਕ ਹੈ ਜੀ। ਤੇ ਅੱਜ ਫੇਰ ਪਹੁੰਚੇ ਹੋ ਤੁਸੀਂ ਇਸੇ ਦੁਬਾਰਾ?
ਅੱਜ ਇਸੇ ਕਰਕੇ ਤਦੇ ਪਹੁੰਚੇ ਅਸੀਂ। ਬਾਈ ਖੁੱਲ੍ਹਾ ਚੈਲੰਜ ਦਿੰਦਾ ਆ,
ਠੀਕ ਠੀਕ ਹੈ ਜੀ। ਹਾਂ, ਧਮਾਕਾ ਕਰਦੇ ਪੂਰਾ।
ਦੇਖੋ ਇਹਦੇ ਸਾਹਮਣੇ ਹੈ, ਹੁਣ ਤੁਹਾਡੇ ਸਾਹਮਣੇ ਆ, ਕੋਈ ਫੇਕ ਚੀਜ਼ ਤਾਂ ਨਹੀਂ ਹੈ।
ਧਮਾਕਾ ਕਰਦਾ, ਇਹ ਧਮਾਕਾ ਦੇਖਦੇ ਅਸੀਂ।
ਜਿਹੜੀ ਚੀਜ਼ ਕੀਤੀ ਇਹਨਾਂ ਦੇ ਸਾਹਮਣੇ ਹੈ, ਕੋਈ ਇਹੋ ਜਿਹਾ ਨਹੀਂ ਹੈ।
ਹੂੰ
ਤੇ ਜਿਹਨੇ ਵੀ ਆਣਾ ਹੈ, ਜੇਕਰ ਕੋਠੀਆਂ 'ਚ ਕੋਈ ਕਿਸ਼ਤਾਂ ਵੀ ਕਰਾਉਣਾ ਚਾਹੁੰਦਾ ਹੈ ਤਾਂ ਆਪਣਾ ਬਜਾਜ ਫਾਈਨੈਂਸ ਵਾਲਾ ਆਪਣੇ ਪਾ ਹੈਗਾ ਸਿਸਟਮ, ਕਿਸ਼ਤਾਂ ਵੀ ਕਰ ਦਾਂਗੇ ਉਹਦੀਆਂ।
ਹੂੰ ਹੂੰ ਤੇ ਅਖੀਰ ਵਿੱਚ ਇੱਕ ਵਾਰੀ ਐਡਰੈਸ ਦੱਸ ਦਿਓ ਬਾਈ ਆਪਣਾ, ਕਿੱਥੇ ਨਹੀਂ।
ਠੀਕ ਹੈ ਬਾਈ, ਇਹ ਮੈਂ ਤੁਹਾਨੂੰ ਇੱਕ ਵਾਰੀ ਦੱਸਦਾ, ਆ ਜਾਓ ਸਾਹਮਣੇ। ਇਹ ਹੈਗਾ KFC, ਜਿਹੜਾ KFC ਵਾਲਾ ਗੋਪਾਲ KFC, ਉਹਦੇ ਆਪੋਜ਼ਿਟ ਸਾਈਡ ਯੂ ਟਰਨ ਜਦੋਂ ਆਪਾਂ ਰੋਪੜ ਸਾਈਡ ਨੂੰ ਮਾਰਨਾ ਤਾਂ ਦੇਖੋ ਬਈ ਆ ਓਸਟਨ ਸਿੰਘ ਮੋਟਰਸ ਹੈਗੇ, ਉਹਦੇ ਨਾਲ ਕੰਗ ਫਰਨੀਚਰ ਵਾਲਾ ਤੇ opposite side KFC Gopal Kharar, near VR mall ਨਹੀਂ ਆ, ਨਾਰਥ ਕੰਟਰੀ ਮਾਲ ਆ, ਉਹਦੇ ਜਸਟ ਨਾਲ ਹੀ ਹੈ, ਤੇ ਜਿਹੜਾ ਏਅਰਪੋਰਟ ਨੂੰ ਰਸਤਾ ਜਾਂਦਾ ਹੈ।
ਹਾਂਜੀ। ਹੂੰ ਹੂੰ ਹਾਂਜੀ। ਹੂੰ ਠੀਕ ਹੈ।